ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ। ਦਿਨ ਵੀਰਵਾਰ 21 ਅਗਸਤ, ਸਵੇਰ ਬਾਬਾ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਸੱਚ ਅਤੇ ਝੂਠ ਦਾ ਨਿਤਾਰਾ ਅੱਵਲ ਤਾਂ ਮਿੰਟਾਂ ਸਕਿੰਟਾਂ 'ਚ ਹੀ ਹੋ ਜਾਂਦਾ ਹੈ, ਨਹੀਂ ਹਫ਼ਤਾ ਨਹੀਂ ਪੈਂਦਾ, ਕਿਉਂਕਿ ਕੋਈ ਵੀ ਬੰਦਾ ਇਸ ਸਥਾਨ ਦੀ ਝੂਠੀ ਸਹੁੰ ਨਹੀਂ ਖਾਂਦਾ। ਪਹਿਲੀ ਗੱਲ, ਅਗਰ ਝੂਠਾ ਬੰਦਾ ਸਹੁੰ ਖਾਣ ਲਈ ਇਸ ਇਤਿਹਾਸਕ ਸਥਾਨ ਤੇ ਆਉਂਦਾ ਹੈ, ਉਹਦੇ ਪੈਰ ਦੇਖਣੇ ਚਾਹੀਦੇ ਨੇ ਸਾਰਿਆਂ ਨੂੰ ਪਹਿਲਾਂ। ਤੁਹਾਨੂੰ ਆਪੇ ਆਪ ਪਤਾ ਲੱਗ ਜਾਵੇਗਾ, ਜਦੋਂ ਬਾਬਾ ਜੀ ਦੀਆਂ ਪੌੜੀਆਂ ਚੜ੍ਹੂਗਾ, ਉਹਦੇ ਪੈਰਾਂ ਤੋਂ ਨਿਗਾਹ ਮਾਰ ਲਿਓ। ਅਗਰ ਉਸਨੇ ਝੂਠੀ ਸਹੁੰ ਖਾ ਵੀ ਲਈ, ਵੱਧ ਤੋਂ ਵੱਧ ਹਫ਼ਤੇ ਦੇ ਵਿੱਚ ਉਹਦਾ ਨਿਤਾਰਾ ਹੋ ਜਾਊਗਾ। ਇਸ ਲਈ ਇਸ ਨੂੰ ਇਲਾਕੇ ਦੀ ਸੁਪਰੀਮ ਕੋਰਟ ਵੀ ਕਿਹਾ ਜਾਂਦਾ ਹੈ। ਇਸ ਦਰ ਅੱਗੇ ਹਰ ਇੱਕ ਦਾ ਸਿਰ ਝੁਕਦਾ ਹੈ। ਅਖੰਡ ਜੋਤ ਬਾਬਾ ਜੀ ਦੇ ਦਰਬਾਰ ਤੇ ਚੱਲਦੀ ਹੈ। ਤੁਹਾਨੂੰ ਉਸ ਦੇ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਵੀ ਆਓ, ਬੜੇ ਭਾਗਾਂ ਵਾਲੇ ਹੋ, ਬੜੀ ਭਾਗਾਂ ਵਾਲੀ ਧਰਤੀ ਹੈ ਜਿਸ ਸਥਾਨ ਤੇ ਇਹ ਜਿਹੇ ਸੰਤ ਮਹਾਤਮਾ ਆਏ। ਜੈ ਬਾਬਾ ਸੁਖਾਨੰਦ ਜੀ। ਭੋਲੇਨਾਥ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ ਅੱਜ। ਨੰਦੀਗਣ ਮਹਾਰਾਜ ਜੀ ਦੇ, ਗਣੇਸ਼ ਜੀ ਦੇ, ਮਾਂ ਗੌਰਜਾਂ ਦੇ, ਪੂਰਾ ਸ਼ਿਵ ਪਰਿਵਾਰ, ਪੂਰੇ ਸ਼ਿਵ ਪਰਿਵਾਰ ਦੇ ਦਰਸ਼ਨ ਕਰੋ, ਨਿਹਾਲ ਹੋ ਜਾਓਗੇ। ਇੱਕ ਵਾਰ ਜ਼ਰੂਰ ਆ ਕੇ ਬਾਬਾ ਜੀ ਦੇ ਸੱਚੇ ਮਨ ਨਾਲ ਅਰਦਾਸ ਬੇਨਤੀਆਂ ਕਰੋ, ਬਾਬਾ ਜੀ ਤੁਹਾਡੀਆਂ ਝੋਲੀਆਂ ਭਰ ਦੇਣਗੇ। ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ।